ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਥੇ ਧਨੌਲਾ ਦੇ ਮੁੱਖ ਬਾਜ਼ਾਰ ਵਿੱਚ ਆਪ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਦੇ ਹੱਕ ਵਿੱਚ ਚੋਣ ਰੈਲੀ ਨੂੰ ਸੰਬੋਧਿਤ ਕੀਤਾ। ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਬਾਰੇ ਚਾਨਣਾ ਪਾਉਂਦਿਆਂ ਵਿਰੋਧੀ ਧਿਰ ਤੇ ਲੰਬੇ ਸਮੇਂ ਤੋਂ ਲੋਕਾਂ ਨੂੰ ਲੁੱਟਣ ਅਤੇ ਗੁੰਮਰਾਹ ਕਰਨ ਦਾ ਦੋਸ਼ ਲਾਇਆ ਹੈ। ਮੁੱਖ ਮੰਤਰੀ ਨੇ ਪਰਾਲੀ ਪ੍ਰਬੰਧਨ ਵਿੱਚ ਨਾਕਾਮ ਰਹਿਣ ਅਤੇ ਪੰਜਾਬ ਦੇ ਕਿਸਾਨਾਂ ਦੀ ਸਹਾਇਤਾ ਨਾ ਕਰਨ ਲਈ ਕੇਂਦਰ ਸਰਕਾਰ ਦੀ ਆਲੋਚਨਾ ਵੀ ਕੀਤੀ ਹੈ।
144 ਕਰੋੜ ਰੁਪਏ ਖਰਚੇ। ਆਹ ਗੱਲ ਕਹਿਣੀ ਸੀ ਉਹਨੇ, ਉਹਨੂੰ ਲਿਖ ਕੇ ਦਿੱਤਾ ਹੋਊਗਾ। ਤੇ ਉਹਨੇ ਕਿਹਾ ਜਦੋਂ ਕਹਿੰਦੀ ਮੇਰੇ ਪਿਤਾ ਜੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਪਟਿਆਲਾ ਸ਼ਹਿਰ ਦੀ ਬਿਊਟੀਫਿਕੇਸ਼ਨ ਵਾਸਤੇ 144 ਕਰੋੜ ਰੁਪਏ ਖਰਚੇ। ਮੈਂ ਸਮਝ ਗਿਆ, ਮੈਂ ਕਿਹਾ 100 ਤਾਂ ਕਹਿਣਾ ਆਉਂਦਾ, 44 ਕਹਿਣਾ ਨਹੀਂ ਆਉਂਦਾ ਇਹਨੂੰ, ਕਿਉਂਕਿ ਕਦੇ ਕਦੇ 69 79 ਚੋਂ ਫਰਕ ਪਤਾ ਲੱਗਿਆ ਹੋਵੇ ਤਾਂ ਤੁਹਾਨੂੰ ਪਤਾ ਲੱਗੇ। ਆਪਾਂ ਨੂੰ ਅੱਧੀ ਕੁੱਟ ਤਾਂ 69 79 ਤੇ 99 ਨੇ ਪਵਾਈ ਹੈ। ਇਹਨਾਂ ਦਾ ਨਹੀਂ ਉਹ ਪਤਾ ਲੱਗਦਾ ਸੀ ਕਿਹੜਾ ਪਹਿਲਾਂ ਲਿਖਣਾ, ਕਿਹੜਾ ਮਗਰੋਂ ਲਿਖਣਾ। ਹਿਸਾਬ ਵਾਲਾ ਉਹਦੀ ਕਹਿੰਦੇ ਸੀ ਕੰਨ ਫੜ ਲਾ, ਫਿਰ ਅੱਜ 79 ਪਤਾ ਨਹੀਂ ਤੈਨੂੰ ਨਾ। ਆਹ ਫਰਕ ਹੈ ਬਸ, ਇਹਨਾਂ ਦੀ ਫਿਤਰਤ 'ਚ ਹੈ ਨਹੀਂ। ਇਹ ਤਾਂ ਕਹਿੰਦੇ ਅਸੀਂ, ਮੈਨੂੰ ਪੱਤਰਕਾਰ ਪੁੱਛਣ ਲੱਗੇ, ਕੋਈ ਹਿੰਦੀ ਦੇ ਕਿਸੇ ਵੱਡੇ ਚੈਨਲ ਤੇ ਇੰਟਰਵਿਊ ਚੱਲਦੀ ਸੀ ਦਿੱਲੀ, ਕਹਿੰਦੇ ਜੀ ਜਿਹੜਾ ਅਗਲਾ ਸਾਡਾ ਦੌਰ ਹੈ ਉਹਦਾ ਨਾਮ ਹੈ ਰੈਪਿਡ ਫਾਇਰ। ਮੈਂ ਕਿਹਾ ਅੱਛਾ ਜੀ, ਕੀ ਹੁੰਦਾ ਇਹ 'ਚ? ਕਹਿੰਦੇ ਅਸੀਂ ਕਿਸੇ ਲੀਡਰ ਦਾ ਨਾਂ ਲਵਾਂਗੇ, ਪੰਜਾਬ ਦੇ ਲੀਡਰ ਜਾਂ ਦੇਸ਼ ਦੇ ਲੀਡਰ ਦਾ, ਮਸ਼ਹੂਰ ਦਾ, ਤੁਸੀਂ ਉਸੇ ਵੇਲੇ ਉਹਦੇ ਬਾਰੇ ਕੁਝ ਬੋਲਣਾ। ਮਤਲਬ ਐ ਨਹੀਂ ਹੈਗਾ ਵੀ ਸੋਚੋਗੇ, ਉਦੋਂ ਹੀ ਬੋਲਣਾ, ਚਾਹੇ ਸ਼ੇਅਰ ਬੋਲਦੇ ਹੋ, ਚਾਹੇ ਉਹਦੇ ਬਾਰੇ ਜੋ ਤੁਹਾਡੇ ਦਿਮਾਗ 'ਚ ਆਉਂਦਾ ਬੋਲਦੇ ਹੋ। ਮੈਂ ਕਿਹਾ ਚਲੋ ਕੰਮ ਹੀ ਬੋਲਣ ਵਾਲਾ ਕੀਤਾ। ਮੈਂ ਕਿਹੜਾ ਗੈਸ ਵੈਲਡਿੰਗ ਕਰਦਾ ਸੀ, ਮੈਂ ਕਿਹਾ 17.5 ਸਾਲ ਦਾ ਕੁਲਫੀਆਂ ਗਰਮ ਕਰਨ ਲੱਗ ਗਿਆ ਸੀ। ਚਲੋ ਪੁੱਛੋ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਰਾਜੇ ਨੇ, ਮਹਿਲਾਂ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਆ ਗਿਆ ਦੇਸ਼ ਤਾਂ ਕਾਂਗਰਸ ਨਾਲ ਹੋ ਗਏ, ਜਦੋਂ ਅਕਾਲੀਆਂ ਦਾ ਰਾਜ ਆ ਗਿਆ ਪੰਜਾਬ 'ਚ ਤਾਂ ਅਕਾਲੀਆਂ ਨਾਲ ਹੋ ਗਏ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਤਾਂ ਭਾਜਪਾ ਦੇ ਨਾਲ ਨੇ, ਲੋਕਾਂ ਨਾਲ ਤਾਂ ਕਦੇ ਹੋਏ ਹੀ ਨਹੀਂ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੈ, ਨਾ ਪੰਜਾਬੀ ਬੋਲਣੀ ਆਉਂਦੀ ਹੈ, ਨਾ ਲਿਖਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਪਰ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ, ਹੋ ਨਹੀਂ ਸਕਦਾ ਕੰਮ ਇਹ। ਕਹਿੰਦੇ ਜੀ ਨਰਿੰਦਰ ਮੋਦੀ। ਮੈਂ ਕਿਹਾ ਜੀ, ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਜੋੜ ਕੇ ਕਿਤੇ ਵੀ ਕਹਿ ਸਕਦਾ ਬੰਦਾ ਉਹ, ਤੇ ਨਾਲੇ ਕਹਿੰਦਾ ਮੈਂ ਗਾਰੰਟੀ ਦਿੰਦਾ। ਉਹ ਕਹਿੰਦੇ ਵੀ ਕਿਵੇਂ? ਮੈਂ ਕਿਹਾ ਵੀ ਚੰਦਰਯਾਨ ਦਾ ਉਦਘਾਟਨ ਕਰਨ ਚਲਾ ਗਿਆ ਸ਼੍ਰੀ ਹਰੀਕੋਟਾ, ਮੈਂ ਵੀ ਦੇਖ ਰਿਹਾ ਟੀਵੀ ਤੇ, ਇਸਰੋ ਵਾਲਿਆਂ ਨੇ ਚੰਦਰਯਾਨ ਛੱਡਿਆ ਸੀ ਨਾ, ਜਿਵੇਂ ਉਹਨਾਂ ਦਾ ਨਾਸਾ ਆਪਣਾ ਇਸਰੋ ਹੈ, ਇਸਰੋ ਵਾਲਿਆਂ ਨੇ ਛੱਡਿਆ ਚੰਦਰਯਾਨ, ਪ੍ਰਧਾਨ ਮੰਤਰੀ ਉਦਘਾਟਨ ਕਰਨ ਚਲਾ ਗਿਆ। ਉੱਥੇ ਜਾ ਕੇ ਭਾਸ਼ਣ ਦੇਣ ਲੱਗ ਗਿਆ, ਕਹਿੰਦਾ ਇਸਰੋ ਸੇ ਮੇਰਾ ਬਹੁਤ ਪੁਰਾਣਾ ਨਾਤਾ ਹੈ। ਮੈਂ ਵੀ ਹੈਰਾਨ, ਮੈਂ ਕਿਹਾ 8ਵੀਂ ਕਲਾਸ ਦਾ ਸਰਟੀਫਿਕੇਟ ਨਹੀਂ ਥਿਆਉਂਦਾ, ਇਸਰੋ 'ਚ ਕਿੱਧਰ ਫਿਰਦਾ ਇਹ? ਇਹ ਤਾਂ ਸਾਇੰਸ ਸੂੰਸ ਵਾਲਿਆਂ ਦਾ ਕੰਮ ਹੈ, ਤਾਂ ਇਹ ਕਿਵੇਂ ਨਾਤਾ ਜੋੜੂ ਹੁਣ ਬਈ? ਕਹਿੰਦਾ ਵੀ ਜਦੋਂ मैं क्लास में पढ़ता था, जब तीसरी चौथी क्लास में पढ़ता था, तो पढ़ाई में मेरा हाथ तंग ही था, इसीलिए हर एक टीचर मुझे कहता था अब तू इसरो में बैठ, अब इसरो में, अब इसरो में, अब इसरो में, इसरो से मेरा पुराना नाता है। ਇੱਥੇ ਜੋੜੀ ਜਾਂਦਾ ਯਾਰ, ਕੀ ਬਣੂ ਮੁਲਕ ਦਾ? ਮੈਂ ਕਿਹਾ ਯਾਰ। ਫਿਰ ਉਹ ਕਹਿੰਦੇ ਜੀ ਅਰਵਿੰਦ ਕੇਜਰੀਵਾਲ। ਮੈਂ ਕਿਹਾ ਜੀ ਭਗਤ ਸਿੰਘ ਦਾ ਸ਼ੇਰ ਸੁਣਾਉਂਗਾ कि इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਸਭ ਤੋਂ ਔਖਾ ਸਵਾਲ ਪੁੱਛ ਲਿਆ ਕਹਿੰਦੇ ਭਗਵੰਤ ਮਾਨ। ਹੁਣ ਆਪਦੇ ਬਾਰੇ ਮੈਂ ਕੀ ਬੋਲਾਂ ਬਈ ਹੁਣ? ਮੈਂ ਕਿਹਾ ਜੀ ਮੇਰੇ ਬਾਰੇ ਮੈਂ ਤਾਂ ਇਹੀ ਕਹੂੰਗਾ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਇਹ ਕੁਦਰਤ ਹੈ ਜੀ, ਕੁਦਰਤ। ਡਿਊਟੀਆਂ ਲੱਗਦੀਆਂ ਨੇ, ਕਿੱਥੋਂ ਕਿੱਧਰ ਨੂੰ ਡਿਊਟੀਆਂ ਲੱਗ ਗਈਆਂ। ਇੱਥੇ ਤਾਂ ਸ਼ੋਅ ਕਰਨ ਆਉਂਦੇ ਹੁੰਦੇ ਸੀ ਧਨੌਲੇ, ਪਤਾ ਹੀ ਨਹੀਂ ਸੀ, ਸੋਚਿਆ ਨਹੀਂ ਸੀ ਕਿ ਲੋਕਾਂ ਨੇ ਕੋਈ ਹੋਰ ਜ਼ਿੰਮੇਵਾਰੀ, ਪਰਮਾਤਮਾ ਨੇ ਕੋਈ ਹੋਰ ਜ਼ਿੰਮੇਵਾਰੀ ਲਾਉਣੀ ਹੈ। ਚਲੋ ਜੋ ਲਾਈ ਹੈ ਫਿਰ ਨਿਭਾਵਾਂਗੇ।